ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਪਹਿਲਾਂ ਆਪਣਾ ਨਾਮ ਦੱਸੋ ਜੀ ਤੇ ਇਹ ਦਵਿੰਦਰ ਸਿੰਘ ਗੋਰਾ ਦੀ ਬੇਵਕਤੀ ਜਿਹੜੀ ਮੌਤ ਹੈ, ਇਹਦੇ ਤੇ ਤੁਸੀਂ ਕੀ ਬੋਲਣਾ, ਉਹਦੇ ਬਾਰੇ ਦੋ ਸ਼ਬਦ ਬੋਲੋ।
ਮੈਂ ਬਲਬੀਰ ਸਿੰਘ, ਪਿੰਡ ਮੰਧੀਕ ਜੀ, ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦਾ, ਹਾਂ, ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦਾ ਜਨਰਲ ਸਕੱਤਰ ਬਲਾਕ ਨਿਹਾਲ ਸਿੰਘ ਦਾ। ਜੋ ਸਾਡੇ ਗੋਰਾ ਜੀ ਸੀ, ਸਾਡੇ ਰਿਸ਼ਤੇਦਾਰ 'ਚੋਂ ਸੀ, ਉਹਨੂੰ ਰਿਸ਼ਤਾ ਵੀ ਸਾਡਾ ਕਰਾਇਆ ਸੀ। ਇਹ ਭਾਵ ਕਹਿਣ ਦਾ, ਹੁਣ ਇਹ ਬੱਚੇ ਬਾਹਰ ਚਲੇ ਗਏ ਸੀ, ਇਹ ਆਪਦੇ ਟਾਈਮ ਦੇ ਵਿੱਚ ਬਿਲਕੁਲ ਫਰੀ ਸੀ, ਹੁਣ ਐਸ਼ ਕਰਨ ਦਾ ਟਾਈਮ ਸੀ। ਹੁਣ ਪਰਮਾਤਮਾ ਨੂੰ ਨਾਮ ਮਨਜ਼ੂਰ ਕਰਕੇ ਇਹ ਉਹਨਾਂ ਦਾ ਹੈਟੈਕ ਦਾ ਭਾਣਾ ਵਰਤਿਆ। ਪਰ ਅਸੀਂ ਇਲਾਕੇ 'ਚ ਵੀ, ਸਾਨੂੰ ਵੀ, ਸਾਰੇ ਪਰਿਵਾਰ ਨੂੰ ਵੀ, ਰਿਸ਼ਤੇਦਾਰਾਂ ਨੂੰ, ਭੈਣ ਭਾਈ ਨੂੰ, ਜਿੱਥੋਂ ਵੀ ਬੋਲ ਬੁਲਾਰਾ ਸੀ, ਬਹੁਤ ਦੁੱਖ ਹੋਇਆ। ਸਾਨੂੰ ਵੀ ਕਿਸਾਨ ਯੂਨੀਅਨ ਨੂੰ ਵੀ ਉਹ ਇਸ ਟਾਈਮ ਮੌਜੂਦਾ ਇਹ ਪ੍ਰਧਾਨ ਬਣਾ ਚੁੱਕੇ ਬਲਾਕ ਦਾ, ਥੋੜ੍ਹਾ ਦੋ ਕੁ ਮਹੀਨੇ ਹੋਏ ਸੀ। ਸਾਨੂੰ ਇਸ ਯੂਨੀਅਨ ਨੂੰ ਵੀ, ਪਿੰਡ ਵਾਲਿਆਂ ਨੂੰ ਵੀ, ਰਿਸ਼ਤੇਦਾਰ ਭੈਣ ਭੈਣ ਭਾਈਆਂ ਨੂੰ ਸਭ ਬਹੁਤ ਦੁੱਖ ਹੋਇਆ ਜੀ, ਸਾਨੂੰ ਵੱਡੀ ਘਾਟ ਹੋਈ ਆ। ਇਸ ਕਰਕੇ ਅਸੀਂ ਦੁੱਖ ਦੀ ਘੜੀ ਖੜ੍ਹੇ ਹਾਂ। ਅੱਜ ਇਹਨਾਂ ਦਾ ਅੰਤਿਮ ਸੰਸਕਾਰ ਆ, ਇਸ ਕਰਕੇ ਸਾਰੇ ਭੈਣ ਭਾਈ ਆ, ਰਿਸ਼ਤੇਦਾਰ ਉਹ ਆਏ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਵੱਡਾ ਘਾਟਾ ਪਿਆ ਅ, ਅ, ਆਪਣੇ ਨੂੰ, ਜਥੇਬੰਦੀ ਨੂੰ। ਬਹੁਤ ਬੰਦਾ ਨਾਈਸ ਬੰਦਾ ਸੀਗਾ ਬਹੁਤ। ਚਾਰ ਦਿਨ ਪਹਿਲਾਂ ਅਸੀਂ ਤਹਿਸੀਲਦਾਰ ਸਾਹਿਬ ਨੂੰ ਮਿਲ ਕੇ ਆਏ ਆ ਤੇ ਬੜੀਆ ਵਧੀਆ ਉਹਦੇ ਗੱਲਾਂ ਕਰੀਆਂ। ਬਾਕੀ ਤੁਹਾਨੂੰ ਪਤਾ ਹੀ ਹੈ ਬੰਦੇ ਬਾਰੇ ਤਾਂ। ਤੇ ਬਾਕੀ ਜਿਹੜਾ ਘਾਟਾ ਪਿਆ ਨਾ ਆਪਣੀ ਜਥੇਬੰਦੀ ਨੂੰ, ਇਹ ਨਾ ਪੂਰਾ ਹੋਣ ਵਾਲਾ ਹੈ। ਤੇ ਕਰ ਵੀ ਕੀ ਸਕਦੇ ਆ, ਕੁਦਰਤ ਦੇ ਮੂਹਰੇ ਤਾਂ ਜ਼ੋਰ ਨਹੀਂ ਕੋਈ। ਤੇ ਬਾਕੀ ਚਲੋ ਜੋ ਵੀ ਪ੍ਰਮਾਤਮਾ ਕਰਦਾ, ਜੋ ਕਰਦਾ ਠੀਕ ਕਰਦਾ, ਆਪਾਂ ਨੂੰ ਹੀ ਲੱਗਦਾ ਜੋ ਹਨਾ। ਤੇ ਕੋਈ ਉਮਰ ਨਹੀਂ ਸੀ ਜ਼ਿਆਦਾ ਹਜੇ ਇਹਨਾਂ ਦੀ, ਇਕਾਹਠ ਸਾਲ ਦੀ ਉਮਰ ਸੀਗੀ।
ਇਹਨਾਂ ਦੇ
ਤੇ ਬੰਦਾ ਮਿਲਣਸਾਰ ਬੰਦਾ, ਬਹੁਤ ਜ਼ਿਆਦਾ ਗੁੱਡ ਬੰਦਾ ਸੀਗਾ ਜੀ।
ਇਹ ਦਵਿੰਦਰ ਸਿੰਘ ਗੋਰਾ ਅ, ਪ੍ਰਧਾਨ ਹੈ ਜੀ ਜੀ ਇਹਨਾਂ ਦੀ ਬੇਵਕਤੀ ਮੌਤ ਹੋਈ ਹੈ। ਕੀ ਬੱਚੇ ਕਿੰਨੇ ਆ ਜੀ ਇਹਨਾਂ ਦੇ, ਪਰਿਵਾਰ ਬਾਰੇ ਕੋਈ ਜਾਣ?
ਇਹਨਾਂ ਦੇ ਪਰਿਵਾਰ ਦੇ ਦੋ ਬੱਚੇ ਆ ਜੀ, ਇੱਕ ਗੁੱਡੀ ਹੈ ਤੇ ਇੱਕ ਲੜਕਾ ਹੈ।
ਰੋਟੀ ਬਣੀ ਹੈ ਮੁੰਡਾ।
ਹਾਂ ਜੀ, ਪ- ਮੁੰਡਾ ਵਿਆਹਿਆ ਹੋਇਆ, ਗੁੱਡੀ ਹਜੇ ਵਿਚਾਰੀ ਵਿਆਹੁਣ ਵਾਲੀ ਹੈ।
ਦੋਨੇ ਬਾਹਰ।
ਦੋਨੇ ਬਾਹਰ ਹੈ।
ਧੰਨਵਾਦ।